ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਵੀ ਸਭ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਗੱਲ ਕਰਦੇ ਹਾਂ ਆਪਣੇ ਜਿਹੜੇ Fogger ਲੱਗੇ ਹੁੰਦੇ ਪਸ਼ੂਆਂ ਦੇ ਵਿੱਚ, ਪਿਛਲੀ ਸਾਈਡ ਪਲਾਸਟਿਕ ਦੇ, ਗਰਮੀਆਂ ਦੇ ਵਿੱਚ ਜਿਹੜਾ ਆਪਾਂ ਪਸ਼ੂਆਂ ਨੂੰ ਗਰਮੀ ਦੇ ਰਾਹਤ ਵਾਸਤੇ ਲਾਏ ਹੁੰਦੇ ਆ। ਟੈਂਪਰੇਚਰ ਬਹੁਤ ਵਧ ਜਾਂਦਾ ਅਤੇ ਉਹਨੂੰ ਮੇਨਟੇਨ ਕਰਨ ਵਾਸਤੇ ਇਹਨਾਂ ਦੀ ਮਦਦ ਦੇ ਨਾਲ ਆਪਾਂ ਜਿਹੜਾ ਟੈਂਪਰੇਚਰ ਸਹੀ ਕਰ ਸਕਦੇ ਹਾਂ। ਅਤੇ ਹਰ ਫਾਰਮ ਦੀ ਅਤੇ ਚਾਹੇ ਛੋਟਾ ਚਾਹੇ ਵੱਡਾ ਹੋਣਾ ਜ਼ਰੂਰਤ ਹੈਗੀ। ਅਤੇ ਅੱਜ ਆਪਾਂ ਇਹਨਾਂ ਦੀ ਗੱਲ ਕਰਦੇ ਹਾਂ ਸਫਾਈ ਦੀ। ਇੱਕ ਦੇਖੋ ਮੇਰੇ ਹੱਥ ਦੇ ਵਿੱਚ ਸਾਫ਼ ਕੀਤਾ ਹੋਇਆ, ਇੱਕ ਮੈਂ ਤੁਹਾਨੂੰ ਸਾਫ਼ ਕਰਕੇ ਦਿਖਾਉਣਾ ਗਾ ਵੀ ਕੀ ਕੀ ਇਹਦੇ ਵਿੱਚ ਪਾਰਟਸ ਹੁੰਦੇ ਆ ਛੋਟੇ ਛੋਟੇ ਜਿਹੇ, ਵੀ ਕਿਵੇਂ ਇਹਦੀ ਸਫਾਈ ਕਰਨੀ ਚਾਹੀਦੀ ਹੈ, ਕੀ ਕੀ ਚੀਜ਼ਾਂ ਹੋਣੀਆਂ ਚਾਹੀਦੀਆਂ। ਆਪਣੇ ਕੋਲੇ ਗਰਮ ਪਾਣੀ ਚਾਹੀਦਾ 2 ਤੋਂ 3 ਲੀਟਰ, ਇੱਕ ਬੁਰਸ਼ ਚਾਹੀਦਾ ਦੰਦਾਂ ਸਾਫ਼ ਕਰਨ ਵਾਲਾ, ਅਤੇ ਉਹਦੇ ਵਿੱਚ ਸ਼ੈਂਪੂ ਪਾ ਲਓ ਪੁੜੀ ਦੀ। ਮੰਨ ਕੇ ਚੱਲੋ ਵੀ ਜੇ 10 ਕੁ ਫੁਹਾਰੇ ਹੈਗੇ ਆ, 3 ਕੁ ਪੁੜੀਆਂ ਨਾਲ ਆਪਣਾ ਵਧੀਆ ਸਰ ਜਾਣਾ ਗਾ। ਅਤੇ ਖੋਲ੍ਹ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਕੀ ਚੀਜ਼ ਹੁੰਦੀ ਹੈ ਵੀ ਮਿੱਟੀ ਹੁੰਦੀ ਹੈ, ਜਦੋਂ ਆਪਾਂ ਮੋਟਰ ਚਲਾਉਂਦੇ ਹਾਂ ਰੇਤੀ ਵਗੈਰਾ ਲੰਘ ਜਾਂਦੀ ਹੈ, ਉਹ ਅੱਗੇ ਜਾ ਕੇ ਤੁਸੀਂ ਵੀਡੀਓ ਦੇ ਵਿੱਚ ਦੇਖੋ, ਅੱਗੇ ਜਾ ਕੇ ਜਿਹੜਾ ਆਪਣਾ ਨਿਊਜ਼ਲ ਹੁੰਦੀ ਹੈ ਉਹਦੇ ਵਿੱਚ ਫਸ ਜਾਂਦਾ। ਸੋ ਇਹਨੂੰ ਆਪਾਂ ਹੁਣ ਇਹਨੂੰ ਜੇ ਸਾਫ਼ ਕਰਕੇ ਰੱਖਤਾ ਤਾਂ ਕੋਈ ਦਿੱਕਤ ਨਹੀਂ ਆਉਣੀ। ਜਦੋਂ ਆਪਾਂ ਅਗਲਾ ਸੀਜ਼ਨ ਆ ਗਿਆ ਨਾ ਗਰਮੀ ਵਾਲਾ, ਨਾਲ ਦੀ ਨਾਲ ਇਹਨੂੰ ਲਗਾਓ ਅਤੇ ਇੱਕ ਆਪਦਾ ਵਰਕਿੰਗ ਕਰਨ ਲੱਗ ਜਾਣਗੇ। ਛੋਟਾ ਜਿਹਾ ਫਿਲਟਰ ਹੁੰਦਾ, ਫਿਲਟਰ ਨੂੰ ਕੱਢ ਕੇ ਵੀ ਸਾਫ਼ ਕਰ ਸਕਦੇ ਹੋ ਤੁਸੀਂ। ਇਹਦੇ ਵਿੱਚ ਵੀ ਕੋਈ ਮਿੱਟੀ ਵਗੈਰਾ ਜਾਂ ਕੋਈ ਕਣ ਹੁੰਦੇ ਆ, ਛੋਟੇ ਛੋਟੇ ਕਚਰੇ ਹੁੰਦੇ ਆ, ਉਹ ਲੱਗ ਜਾਂਦੇ ਨੇ। ਸੋ ਦਿੱਕਤ ਫਿਰ ਇਹਨੂੰ ਖੋਲ੍ਹ ਕੇ ਸਾਫ਼ ਖੋਲ੍ਹ ਕੇ ਕੱਢਣਾ ਪੈਂਦਾ। ਇੱਦਾਂ ਇਹਨੂੰ ਸਾਫ਼ ਕਰਕੇ ਸਾਰਿਆਂ ਨੂੰ ਬਾਈ ਟਾਈਮ ਤਾਂ ਥੋੜ੍ਹਾ ਜਿਹਾ ਜ਼ਰੂਰ ਲੱਗਦਾ। ਮੈਂ ਜਲਦੀ ਜਲਦੀ ਦੇ ਵਿੱਚ ਤੁਹਾਨੂੰ ਸਾਫ਼ ਕਰਕੇ ਵੀਡੀਓ ਦਿਖਾ ਦਿੱਤੀ ਵੀ ਕੀ ਕੀ ਚੀਜ਼ਾਂ ਹੁੰਦੀਆਂ ਨੇ। ਬਾਕੀ ਤੁਸੀਂ ਉਹ ਸਲੋਅ ਦੇ ਨਾਲ ਆਪਦਾ ਵਧੀਆ ਜਦੋਂ ਸਾਫ਼ ਹੋ ਗਿਆ ਅਤੇ ਆਪਦੇ ਸਮੇਂ ਦੇ ਮੁਤਾਬਕ ਇਹਨੂੰ ਸਾਫ਼ ਕਰ ਸਕਦੇ ਹੋ। ਅਤੇ ਬੁਰਸ਼ ਇਹ ਚੀਜ਼ਾਂ ਹੁੰਦੀਆਂ, ਕੋਈ ਵੱਡਾ ਕੰਮ ਤਾਂ ਹੈ ਨਹੀਂ, ਫਿਰ ਵੀ ਛੋਟੀਆਂ ਚੀਜ਼ਾਂ ਹੁੰਦੀਆਂ। ਜਿੰਨੀਆਂ ਕੁ ਆਪਾਂ ਨੂੰ ਨੌਲੇਜ ਹੈਗੀ ਉਹ ਜ਼ਰੂਰ ਦੇਣੀ ਚਾਹੀਦੀ ਹੈ ਨਾ, ਤਾਂ ਕਿ ਜਾਣਕਾਰੀ ਦੇ ਵਿੱਚ ਵਾਧਾ ਜ਼ਰੂਰ ਹੋ ਜਾਂਦਾ ਕਿਸਾਨ ਵੀਰਾਂ ਦੇ ਵਿੱਚ। ਹਰ ਚੀਜ਼ ਦੇ ਪੈਸੇ ਲਾਉਣੇ ਵਾਰ ਵਾਰ ਔਖਾ ਹੋ ਜਾਂਦਾ ਕੰਮ। 250, 150, 200 ਦੇ ਪਲੱਸ ਤੋਂ ਮਿਲ ਜਾਂਦਾ ਵਧੀਆ ਹੈ ਨਾ, ਘੱਟ ਦਾ ਵੀ ਮਿਲ ਜਾਂਦਾ। ਫਿਰ ਵੀ ਜਿੰਨੇ ਕੁ ਆਪਣੀ ਪੈਸੇ ਦੀ ਬੱਚਤ ਹੁੰਦੀ ਹੈ ਉਹ ਆਪਾਂ ਨੂੰ ਕਰਨੀ ਚਾਹੀਦੀ ਹੈ। ਨੋਰਮਲ ਗੱਲਾਂ ਨੇ, ਜਦੋਂ ਵਿਹਲੇ ਟਾਈਮ ਦੇ ਵਿੱਚ ਤੁਸੀਂ ਬੈਠ ਕੇ ਇਹਨੂੰ ਸਾਫ਼ ਕਰ ਸਕਦੇ ਹੋ। ਸੋ ਇਹ ਚੀਜ਼ ਦੇ ਨਾਲ ਕੀ ਹੈ ਵੀ ਅਗਲਾ ਸੀਜ਼ਨ ਆਊਗਾ ਜਦੋਂ, ਕੋਈ ਦਿੱਕਤ ਨਹੀਂ ਹੋਣੀ ਚਲਾਉਣ ਦੇ ਵਿੱਚ। ਅਤੇ ਸਰਿੰਜ ਲੈਣੀ ਹੈ, ਸਰਿੰਜ ਦੇ ਨਾਲ ਤੁਸੀਂ ਭਰ ਭਰ ਪ੍ਰੈਸ਼ਰ ਮਾਰ ਮਾਰ ਇਹਨੂੰ ਚੈੱਕ ਕਰ ਸਕਦੇ ਹੋ ਵੀ ਕਿਹੜਾ ਬੰਦ ਹੈਗਾ, ਕਿਹੜਾ ਖੁੱਲ੍ਹਾ। ਇਹਦੇ ਨਾਲ ਸੌਖਾ ਹੋ ਜਾਂਦਾ ਕੰਮ, ਬਹੁਤ ਈਜ਼ੀ ਹੋ ਜਾਂਦਾ। ਅਤੇ ਗਰਮ ਪਾਣੀ ਲੈ ਲਿਓ, ਬਸ ਇੱਦਾਂ ਹੀ ਸਾਫ਼ ਕਰ ਕਰ ਅਤੇ ਇਹਦੇ ਵਿੱਚ ਮੱਖੀਆਂ ਵਗੈਰਾ ਦਾ ਜਿਹੜਾ ਹੋਰ ਗੰਦਗੀ ਹੁੰਦੀ ਹੈ ਉਹ ਸਾਫ਼ ਹੋ ਜਾਂਦੀ ਹੈ। ਅੱਜ ਬਿਲਕੁਲ ਐਂ ਨਿਕਲੇ ਆਉਣਗੇ ਚਿੱਟੇ ਚਿੱਟੇ। ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਸਾਂਭ ਸਕਦੇ ਹੋ। ਅਤੇ ਇੰਨੀ ਕੁ ਜਿਹੜੀਆਂ ਗੱਲਾਂ ਦਾ ਜ਼ਰੂਰ ਧਿਆਨ ਰੱਖ ਲਿਓ। ਪਹਿਲਾਂ ਅਸੀਂ ਕੀ ਕਰਦੇ ਤੇ ਹੁੰਦੇ ਸੀਗੇ ਨਾ, ਉਹ ਉਵੇਂ ਯਕੀਨ ਇਹਨਾਂ ਦੇ ਉੱਤੇ ਲਿਫਾਫੇ ਪੈਕਿੰਗ ਕਰਤੀ ਸੀਗੀ। ਲਿਫਾਫੇ ਜਿਹੜੇ ਸੀਗੇ ਉਹ ਪਾਟਣੇ ਸ਼ੁਰੂ ਹੋ ਗਏ ਸੀਗੇ ਅਤੇ ਜਾਨਵਰ ਵਗੈਰਾ ਪੰਛੀ ਵਗੈਰਾ ਆ ਕੇ ਨਾ ਉਹਦੇ 'ਚ ਚੁੰਝਾਂ ਮਾਰਦੇ ਸੀ, ਅਤੇ ਤਾਂ ਕਰਕੇ ਆਪਾਂ ਖੋਲ੍ਹ ਕੇ ਇਹਨਾਂ ਨੂੰ ਹੁਣ ਸਾਂਭ ਦੇਵਾਂਗੇ ਅਤੇ ਅਗਲੇ ਜਦੋਂ ਸੀਜ਼ਨ ਆ ਗਿਆ ਹੈ ਨਾ ਗਰਮੀ ਦਾ, ਫਿਰ ਇਹਨਾਂ ਨੂੰ ਲਗਾ ਦੇਵਾਂਗੇ। ਪਾਈਪਾਂ ਵਗੈਰਾ ਵੀ ਆਪਣੀਆਂ ਖੋਲ੍ਹ ਕੇ ਜੇ ਰੱਖੀਆਂ ਜਾਣ ਤਾਂ ਬਹੁਤ ਵਧੀਆ ਗੱਲ ਹੈ।
ਬਾਕੀ ਇਹਨਾਂ ਨੂੰ ਸਾਫ਼ ਕਰਨਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਥੋੜ੍ਹਾ ਜਿਹਾ ਕੰਮ ਹੈ ਅਤੇ ਇਹਨੂੰ ਸਾਫ਼ ਕਰ ਸਕਦੇ ਹੋ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਨਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਪਾਂ ਹੋਰ ਤੁਹਾਡੇ ਵਾਸਤੇ ਕੰਟੈਂਟ ਲੈ ਕੇ ਆਉਂਦੇ ਰਹਿੰਦੇ ਹੈਗੇ, ਜਿੰਨਾ ਵੀ ਆਪਾਂ ਤੋਂ ਹੋ ਸਕਦਾ ਚੰਗਾ ਮਾੜਾ ਹੈ ਨਾ, ਸਾਰਾ ਆਪਾਂ ਕੰਟੈਂਟ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਜੇ ਕਿਸੇ ਵੀਰ ਨੂੰ ਜਾਣਕਾਰੀ, ਕੋਈ ਵੀ ਫਾਰਮ ਵੀਰ ਹੁੰਦਾ, ਜੇ ਵਧੀਆ ਲੱਗੀ ਤਾਂ ਠੀਕ ਹੈ, ਸ਼ੇਅਰ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਹੈ ਨਾ। ਇਹਦੇ ਨਾਲ ਜਿਹੜੀ ਇੱਕ ਯੂਟਿਊਬਰ ਦਾ ਜਾਂ ਲਓ ਬਲੋਗਰ ਦਾ ਲਾ ਲਓ, ਉਹਦਾ ਹੌਸਲਾ ਜ਼ਰੂਰ ਵੱਧਦਾ ਹੈਗਾ ਅਤੇ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਦਾ ਹੈਗਾ। ਅਤੇ ਬੇਸ਼ੱਕ ਇਹ ਚੀਜ਼ ਛੋਟੀ ਹੈਗੀ, ਪਰ ਮੇਰੇ ਹਿਸਾਬ ਦੇ ਨਾਲ ਜਿੰਨਾ ਵੀ ਫਾਰਮਰ ਵੀਰਾਂ ਨੂੰ ਨਹੀਂ ਇਸ ਚੀਜ਼ ਦਾ ਹੈਗਾ, ਇਸ ਚੀਜ਼ ਵੱਲ ਨਹੀਂ ਧਿਆਨ ਹੈਗਾ, ਅਤੇ ਉਹ ਇਸ ਚੀਜ਼ ਵੱਲ ਗੌਰ ਕਰ ਲੈਂਦੇ ਨੇ। ਸੋ ਆਪਣੇ ਚੈਨਲ rarh Farming 5 ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।